ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਾਂ ਇੱਕ ਛੋਟਾ ਜਿਹਾ ਮੈਸੇਜ ਦਿੰਦੇ ਹਾਂ ਤੁਹਾਨੂੰ ਸਾਰਿਆਂ ਨੂੰ ਕਿ ਸਾਡੇ ਮਾਤਾ ਜੀ, ਸਾਡੀ ਮਾਸੀ ਸੀ ਮਾਤਾ ਰਾਣੀ ਕੌਰ, ਉਹਨਾਂ ਨੂੰ ਜਿੰਨੀ ਵੀ ਮਾਲਕ ਨੇ ਸਵਾਸਾਂ ਦੀ ਜਿਹੜੀ ਪੂੰਜੀ ਸੀ ਦਿੱਤੀ ਸੀ, ਉਹ ਆਪਦੀ ਭੋਗ ਕੇ ਇਸ ਫਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸੀ ਪਰਸੋਂ। ਤੇ ਅੱਜ ਅਸੀਂ ਉਹਨਾਂ ਦੇ ਫੁੱਲ ਚੁਗੇ ਸੀ ਤੇ ਉਹ ਸਾਡਾ ਵੀਰ ਆ ਲਖਵੀਰ ਸਿੰਘ, ਉਹਨਾਂ ਦੀ ਮਾਤਾ ਜੀ ਸੀ ਤੇ ਆਹ ਸਾਡੇ ਭਾਜੀ ਆ। ਤੇ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਨਾ ਬੂਟੇ ਲਾਉਣ ਆਏ ਸੀਗੇ। ਸਾਡੇ ਬਾਵਿਆਂ ਵਾਲਾ ਪੁਲ ਵੱਜਦਾ। ਜਦੋਂ ਅਸੀਂ ਖੇਤਾਂ ਨੂੰ ਜਾਂਦੇ ਹਾਂ, ਇੱਥੇ ਬਾਵਿਆਂ ਦੇ ਖੇਤ ਆ, ਬਾਵੇ ਬਾਬੇ ਆ ਬੈਰਾਗੀ ਸਾਧ, ਉਹਨਾਂ ਦੇ ਨਾਂ ਤੇ ਇਹ ਮੋਘਾ ਲੱਗਿਆ। ਤੇ ਅਸੀਂ ਚਾਰ ਪੰਜ ਦਰਖਤ ਲਾਏ ਆ ਇੱਥੇ ਮਾਤਾ ਰਾਣੀ ਕੌਰ ਦੀ ਯਾਦ ਦੇ ਵਿੱਚ। ਤਾਂ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ੇ। ਪਰ ਮੇਨ ਮਕਸਦ ਜਿਹੜਾ ਆਪਣਾ ਵੀਡੀਓ ਬਣਾਉਣ ਦਾ ਉਹੀ ਆ ਕਿ ਹਰ ਇੱਕ ਬੰਦੇ ਨੂੰ ਕਿ ਹਰ ਇੱਕ ਸਾਲ ਆਪਣਾ ਜਨਮ ਦਿਨ ਆਉਂਦਾ, ਜੇ ਆਪਾਂ ਇੱਕ ਬੂਟਾ ਵੀ ਲਾ ਕੇ ਜਨਮ ਦਿਨ ਤੇ ਆਪਣੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਬੋਝੇ ਵੱਧ ਤੋਂ ਵੱਧ ਕਾਮਯਾਬ ਕਰ ਸਕੀਏ, ਜਿੰਨੇ ਵੀ ਆਪਾਂ ਨੂੰ ਮਾਲਕ ਨੇ ਸਵਾਸ ਦਿੱਤੇ ਆ। ਸੋ ਜੇ ਧਰਤੀ ਨੂੰ ਸਵਰਗ ਬਣਾਉਣਾ ਆਪਾਂ, ਤਾਂ ਆਪਣੇ ਕੋਲੇ ਇੱਕੋ ਹੀ ਜਰੀਆ ਕਿ ਦਰਖਤ ਆਪਾਂ ਵੱਧ ਤੋਂ ਵੱਧ ਲਾਈਏ। ਦੋ ਪੌਦੇ ਆਪਾਂ ਸੂਏ ਦੇ ਇੱਧਰਲੇ ਪਾਸੇ ਲਾਤੇ ਸੀਗੇ, ਇੱਕ ਇੱਧਰਲੇ ਪਾਸੇ ਆਪਾਂ ਪਿੱਪਲ ਲਾਇਆ। ਇਹ ਪਿੱਪਲ ਦਾ ਦਰਖਤ ਆ। ਇੱਕ ਔਲਿਆਂ ਦਾ ਬੂਝਾ ਲਾਇਆ। ਅਸੀਂ ਲਾਏ ਵੀਰ ਜੀ ਪੰਜ ਦਰਖਤ ਇੱਥੇ ਲਾਏ ਆਪਣੇ ਪੁਲ ਤੇ, ਤੇ ਦੋ ਦਰਖਤ ਲਾਉਣੇ ਆ ਆਪਾਂ ਗੁਰਦੁਆਰਾ ਸਾਹਿਬ। ਜੰਗੀ ਰਾਣਾ ਪਿੰਡ ਆ, ਉੱਥੇ ਨਰਸਰੀ ਆ ਇਹ, ਜਿਹੜੇ ਪੌਦੇ ਤਿਆਰ ਕਰਦੇ ਆ ਤੇ ਫਰੀ ਦਰਖਤ ਦਿੰਦੇ ਆ, ਜੇ ਕਿਸੇ ਵੀਰ ਨੇ ਦਰਖਤ ਵੀ ਲਾਉਣੇ ਹੋਣੇ। ਬਸ ਆਪਣਾ ਉਹ ਮੋਬਾਈਲ ਨੰਬਰ ਤੇ ਨਾਮ ਪਿੰਡ ਲਿਖਦੇ ਆ, ਬਾਕੀ ਫਰੀ ਦਰਖਤ ਆ, ਕੋਈ ਉਹਨਾਂ ਦਾ ਪੈਸਾ ਨਹੀਂ ਲੈਂਦੇ। ਬਹੁਤ ਵੱਡੀ ਸੇਵਾ ਵੀਰਾਂ ਦੀ ਉਹ। ਇੱਕ ਤਰ੍ਹਾਂ ਦਾ ਉਹ ਪੌਦਿਆਂ ਦਾ ਲੰਗਰ ਹੀ ਆ। ਕੋਈ ਵੀ ਦਰਖਤ ਲੈ ਸਕਦੇ ਆਪਾਂ, ਫਲ ਵਾਲਾ, ਛਾਂ ਵਾਲਾ ਜਾਂ ਕੋਈ ਫੁੱਲਾਂ ਵਾਲਾ। ਤਾਂ ਬੇਨਤੀ ਆ ਵੀਰ ਜੀ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੇ ਹਰ ਇੱਕ ਨੂੰ ਪਤਾ ਲੱਗ ਸਕੇ ਉਸ ਨਰਸਰੀ ਬਾਰੇ, ਤੇ ਪੌਦੇ ਜੇ ਕਿਸੇ ਵੀਰ ਨੂੰ ਚਾਹੀਦੇ ਹੋਣ ਤਾਂ ਉੱਥੋਂ ਲਿਆ ਸਕਦਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।